ਸਿੱਖ ਕੈਦੀਆਂ ਦੀ ਰਿਹਾਈ ਦਾ ਮੁੱਦਾ ਲਗਾਤਾਰ ਗਰਮਾ ਰਿਹਾ ਹੈ। ਅੱਜ ਇਸ ਮੁੱਦੇ ਨੂੰ ਹੋਰ ਭਖਾਉਣ ਲਈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ Jhinda ਨੇ Gurudwara Amb Sahib 'ਚ ਬੈਠਕ ਬੁਲਾਈ। ਬੈਠਕ ਲਈ ਐਸਜੀਪੀਸੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਨੂੰ ਸੱਦਾ ਦਿੱਤਾ ਸੀ। 11 ਵਜੇ ਦਾ ਸਮਾਂ ਸੀ, ਪਰ ਨਾ ਤਾਂ ਕਿਸੇ ਵੀ ਪਾਰਟੀ ਦਾ ਕੋਈ ਵੱਡਾ ਲੀਡਰ ਆਇਆ ਤੇ ਸਭ ਤੋਂ ਵੱਡੀ ਗੱਲ, Gurudwara Amb Sahib ਦੀ ਪ੍ਰਬੰਧਕ ਕਮੇਟੀ ਨੇ ਬੈਠਕ ਗੁਰਦੁਆਰਾ ਸਾਹਿਬ 'ਚ ਹੋਣ ਹੀ ਨਹੀਂ ਦਿੱਤੀ।
ਇੱਥੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਅੱਗੇ ਟਾਸਕ ਫੋਰਸ ਲਾਈ ਹੋਈ ਸੀ ਤੇ ਅਸਾਂ ਉਹਨਾਂ ਨੂੰ ਕਿਹਾ ਕਿ ਅਸੀਂ meeting ਕਰਨ ਵਾਸਤੇ ਇੱਥੇ ਆਏ ਹਾਂ। ਉਹ ਕਹਿਣ ਲੱਗੇ, ਇੱਥੇ meeting ਨਹੀਂ ਹੋ ਸਕਦੀ ਕਿਉਂਕਿ ਸਾਨੂੰ ਉੱਤੋਂ ਆਦੇਸ਼ ਆ ਗਿਆ ਕਿ ਇੱਥੇ meeting ਨਹੀਂ ਕਰਨ ਦੇਣੀ। ਇਹ ਤਾਂ ਜਿਹੜਾ ਕੋਈ ਸੱਚ ਦੀ ਗੱਲ ਕਰੇਗਾ ਤੇ ਉਹ ਸੱਚ ਦੀ ਗੱਲ ਇਹ ਪੰਜਾਬ ਸਰਕਾਰ ਤੇ ਪੰਥਕ ਸਰਕਾਰ ਸੱਚ ਸੁਣਨਾ ਹੀ ਨਹੀਂ ਚਾਹੁੰਦੀ।